ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਹੈ ਜੀ। ਤੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ ਜੀ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤੀ ਦੇਵੇ। ਤੇ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੇ ਨਵੇਂ ਬਲੌਗ ਦੇ ਉੱਪਰ। ਤੇ ਬਸ ਜੀ ਮਾਰਨਿੰਗ ਦਾ ਟਾਈਮ ਹੋ ਚੁੱਕਿਆ ਸੀ, ਚਾਹ ਪਾਣੀ ਮੈਂ ਹਜੇ ਬਣਾਉਣਾ ਸੀ ਤੇ ਬਸ ਨਹਾ ਕੇ ਜੋਤ ਬੱਤੀ ਲਾਈ ਸੀ ਮੈਂ। ਤੇ ਕਹਿੰਦੇ ਹੁੰਦੇ ਵੀ ਸਵੇਰੇ ਸਵੇਰੇ ਜੋਤ ਬੱਤੀ ਕਰਨੀ ਚਾਹੀਦੀ ਹੈ। ਤੇ 7 ਵਜੇ ਤੋਂ ਪਹਿਲਾਂ ਮੈਂ ਪੜ੍ਹਿਆ ਸੀ ਕਿਤੇ ਵੀ 7 ਵਜੇ ਤੋਂ ਪਹਿਲਾਂ ਪਹਿਲਾਂ ਜੋਤ ਬੱਤੀ ਕਰ ਦੇਣੀ ਚਾਹੀਦੀ ਹੈ ਘਰੇ। ਤੇ ਫਿਰ ਮੈਂ ਬਸ 6:30, 6:45 ਵਜੇ ਤੱਕ ਜੋਤ ਬੱਤੀ ਕਰ ਦਿੰਦੀ ਹੁੰਦੀ ਹਾਂ। ਤੇ ਬਸ ਫਿਰ ਮੈਂ ਜੋਤ ਲਾ ਕੇ ਬਾਕੀ ਫਿਰ ਮੈਂ ਚਾਹ ਪਾਣੀ ਧਰ ਲਿਆ ਸੀ। ਚਾਹ ਪਾਣੀ ਪੀਣ ਤੋਂ ਬਾਅਦ ਬਸ ਨਾਲ ਹੀ ਫਿਰ ਮੈਂ ਬੈਠੀ ਨਹੀਂ, ਪਹਿਲਾਂ ਮੈਂ ਕਿਹਾ ਚੱਲ ਮੈਂ ਬਹਿ ਜਾਂਦੀ 10 ਮਿੰਟ ਰਜਾਈ 'ਚ, ਫਿਰ ਮੈਂ ਕਿਹਾ ਚੱਲ ਮੈਂ ਵਰਦੀ ਕਰਨੀ ਰਿਸ਼ੂ ਦੀ ਪ੍ਰੈਸ, ਤੇ ਬਸ ਫਿਰ ਮੈਂ ਉਹੀ ਲੱਗ ਗਈ ਸੀ ਕਰਨ। ਤੇ ਪ੍ਰੈਸ ਮੈਂ ਪਹਿਲਾਂ ਲਾ ਕੇ ਰੱਖਤੀ ਸੀ, ਇੰਨੇ ਗਰਮ ਹੋ ਗਈ ਸੀ। ਤੇ ਬਸ ਫਿਰ ਮੈਂ ਰਿਸ਼ੂ ਨੂੰ ਚਾਹ ਪਾਣੀ ਦੇ ਕੇ ਉਦੋਂ ਬਾਅਦ ਫਿਰ ਮੈਂ ਇੱਥੇ ਪ੍ਰੈਸ ਲੱਗ ਗਈ ਸੀ ਕਰਨ। ਤੇ ਇੱਥੇ ਨਾ ਮੈਂ ਸ਼ਰਟ ਦੇਖ ਰਹੀ ਸੀ, ਉਹਦੀ ਫਟੀ ਪਈ ਸੀ ਇੱਧਰੋਂ ਸਾਈਡ ਤੋਂ। ਤੇ ਫਿਰ ਮੈਂ ਕਿਹਾ ਚੱਲ ਵੀ ਸਿਉਂ ਕੇ ਲਿਆਉਂਦੀ ਹਾਂ, ਫਿਰ ਮੈਂ ਸਿਉਂ ਕੇ ਲਿਆਈ ਪਹਿਲਾਂ। ਤੇ ਫਿਰ ਮੈਂ ਪ੍ਰੈਸ ਕਰਨ ਲੱਗੀ ਸੀ। ਤੇ ਪਹਿਲਾਂ ਮੈਂ ਕਿਹਾ ਚੱਲ ਆਈਂ ਵੀ ਪਾ ਜੂਗਾ। ਤੇ ਪਹਿਲਾਂ ਤਾਂ ਇਹਦੇ ਕੋਟ 'ਤੇ ਮੈਂ ਸਿਲਾਈ ਮਾਰੀ, ਕੋਟ ਫਾੜੀ ਫਿਰਦਾ ਸੀ ਕੱਛ ਚੋਂ ਬਾਂਹ ਤੋਂ ਤੇ ਮੋਢੇ ਚੋਂ, ਪਹਿਲਾਂ ਉਹ ਸਿਉਂ ਕੇ ਹਟੀ। ਫਿਰ ਜਦੋਂ ਇਹ ਪ੍ਰੈਸ ਕਰਨ ਲੱਗੀ ਤੇ ਫਿਰ ਇਹ ਵੀ ਫਟੀ ਪਈ ਸੀ, ਕਿਉਂਕਿ ਸੁਨੇਹਾ ਨੇ ਕੱਪੜੇ ਤਹਿ ਲਾਏ ਸੀ ਕੱਲ੍ਹ ਜਦੋਂ ਧੋਤੇ ਸੀ। ਤੇ ਜਦੋਂ ਆਪ ਕੱਪੜੇ ਤਹਿ ਤੂਹ ਲਾਈਏ ਜਾਂ ਰੱਖੀਏ ਫਿਰ ਤਾਂ ਆਪਾਂ ਦੇਖ ਲੈਂਦੇ ਹੁੰਦੇ ਵੀ ਕਿੱਥੋਂ ਕੋਈ ਚੀਜ਼ ਫਟੀ ਵੀ ਹੈ ਨਾ, ਤੇ ਵੀ ਸਟਿਚ ਕਰਨ ਵਾਲੀ, ਸਿਲਾਈ ਮਾਰਨ ਵਾਲੀ ਵੀ ਆਪਾਂ ਕਰ ਦਿੰਦੇ ਹਾਂ, ਚੱਲ ਵੀ ਸਿਉਂ ਦਿੰਦੇ ਹਾਂ। ਤੇ ਫਿਰ ਇਹ ਸੁਨੇਹਾ ਨੇ ਰੱਖੀ ਸੀ ਵਰਦੀ ਵਰਦੀ ਦੀ ਤਹਿ ਲਾ ਕੇ, ਫਿਰ ਇਹਨੇ ਦੇਖੀ ਨਹੀਂ। ਫਿਰ ਮੈਂ ਬਸ ਜਦੋਂ ਪ੍ਰੈਸ ਕਰਨ ਲੱਗੀ ਉਦੋਂ ਦੇਖਿਆ, ਫਿਰ ਮੈਂ ਕਿਹਾ ਚੱਲ ਵੀ ਭੈੜੀ ਲੱਗਦੀ ਆ, ਤੇ ਮੈਂ ਫਿਰ ਸਟਿਚ ਕਰ ਹੀ ਲਿਆਈ ਸੀ। ਤੇ ਬਸ ਫਿਰ ਮੈਂ ਇੱਥੇ ਪੈਂਟ ਤਾਂ ਉਹਦੀ ਕਰਤੀ ਸੀ ਪ੍ਰੈਸ, ਤੇ ਬਸ ਸ਼ਰਟ ਕਰਨ ਲੱਗੀ ਸੀ। ਮੈਂ ਕਿਹਾ ਚੱਲ ਫਟਾਫਟ ਕਰਕੇ ਤੇ ਉਹਨੂੰ ਦੇ ਦਾਂ ਤੇ ਫਿਰ ਉਹ ਟਾਈਮ ਨਾਲ ਰੈਡੀ ਹੋ ਜਾਊਗਾ। ਤੇ ਅੱਜ ਤੋਂ ਚੇਂਜ ਹੋ ਗਿਆ ਉਹਦਾ ਟਾਈਮ ਸਕੂਲ ਦਾ, ਅੱਗੇ 9:30 ਲੱਗਦਾ ਸੀ ਤੇ 8:30 ਵੈਨ ਹੁੰਦੀ ਸੀ, ਤੇ ਹੁਣ 8 ਵਜੇ ਵੈਨ ਆਇਆ ਕਰੂਗੀ ਤੇ 9 ਵਜੇ ਸਕੂਲ ਲੱਗਿਆ ਕਰੂਗਾ। ਤੇ ਬਸ ਜੀ ਇੱਥੇ ਮੈਂ ਕਰਤੀ ਸੀ ਉਹਦੀ ਵਰਦੀ ਪ੍ਰੈਸ।
ਤੇ ਜੀ ਫਿਰ ਮੈਂ ਇੱਥੇ ਲੱਗੀ ਸੀ ਆਟਾ ਗੁੰਨਣ, ਬਸ ਵਰਦੀ ਉਹਨੂੰ ਕਰਕੇ ਪ੍ਰੈਸ ਦੇਤੀ ਸੀ, ਉਹ ਰੈਡੀ ਹੋਣ ਲੱਗ ਗਿਆ ਸੀ ਤੇ ਪੱਗ ਪੁੱਗ ਲੱਗ ਗਿਆ ਸੀ ਬੰਨਣ। ਤੇ ਬਸ ਇੱਧਰ ਫਿਰ ਮੈਂ ਆ ਗਈ ਸੀ ਕਿਚਨ ਦੇ ਵਿੱਚ, ਇੱਥੇ ਮੈਂ ਲੱਗੀ ਸੀ ਆਟਾ ਗੁੰਨਣ ਤੇ ਆਟਾ ਗੁੰਨੀ ਜਾਂਦੀ ਮੈਂ ਨਾਲ ਨਾਲ ਬਸ ਪਾਠ ਵੀ ਕਰੀ ਜਾਂਦੀ ਹਾਂ, ਬਸ ਸਿਮਰਨ ਕਰੀ ਜਾਂਦੀ ਸੀ ਬਾਬੇ ਦਾ। ਤੇ ਕੋਈ ਵੀ ਰੱਬ ਦਾ ਨਾਂ ਲੈਣਾ ਹੁੰਦਾ ਤਾਂ ਜ਼ਰੂਰੀ ਹੁੰਦਾ। ਤੇ ਬਸ ਫਿਰ ਮੈਂ ਆਟਾ ਉਟਾ ਗੁੰਨਣ ਦੀ, ਵੈਸੇ ਤਾਂ ਮੈਂ ਅੱਗੇ ਤਾਂ ਮੋਬਾਇਲ 'ਤੇ ਲਾ ਲੈਂਦੀ ਹੁੰਦੀ ਸੀ ਕੀਰਤਨ, ਤੇ ਫਿਰ ਮੋਬਾਇਲ 'ਤੇ ਹੁਣ ਵੀਡੀਓ ਸ਼ੂਟ ਕਰਦੇ ਹੁੰਦੇ ਤਾਂ ਕਰਕੇ ਜੇ ਤਾਂ ਮੋਬਾਇਲ ਵਿਹਲਾ ਹੋਵੇ ਫਿਰ ਤਾਂ ਮੈਂ ਉੱਤੇ ਲਾ ਲੈਂਦੀ ਹੁੰਦੀ ਭਜਨ, ਨਹੀਂ ਤਾਂ ਫਿਰ ਮੈਂ ਆਪਦੇ ਬਸ ਮੂੰਹ ਦੇ ਵਿੱਚ ਹੀ ਕਰੀ ਜਾਂਦੀ ਹਾਂ, ਗੁਰਬਾਣੀ ਦਾ ਕਰ ਲਿਆ, ਕੁਛ ਵੀ ਕਰ ਲਿਆ, ਚਾਹੇ ਜਿਹੜੇ ਕਹਿੰਦੇ ਹੁੰਦੇ ਆ ਉਹ ਆਹ ਭਜਨ ਕਰ ਲਿਆ ਜਾਂ ਫਿਰ ਹੈ ਨਾ ਆਪਾਂ ਸਤਿਨਾਮ ਵਾਹਿਗੁਰੂ ਕਹਿ ਲਿਆ। ਤੇ ਮੈਂ ਬਾਬਾ ਦੀਪ ਸਿੰਘ ਦਾ ਕਰੀ ਜਾਂਦੀ ਸੀ ਭਜਨ ਬਸ ਹੈ ਨਾ। ਪਹਿਲਾਂ ਮੈਂ ਮੋਬਾਇਲ 'ਤੇ ਲਾਇਆ ਹੋਇਆ ਸੀ, ਫਿਰ ਮੈਂ ਵੀਡੀਓ ਸ਼ੂਟ ਕਰਨੀ ਸੀ, ਇਸ ਕਰਕੇ ਮੈਂ ਬੰਦ ਕਰਤਾ ਸੀ ਭਜਨ। ਤੇ ਬਾਕੀ ਮੈਂ ਸਵੇਰੇ ਉੱਠ ਕੇ, ਉੱਠਣ ਸਾਰ ਹੀ ਬਸ ਰਸੋਈ ਦੇ ਵਿੱਚ ਨਾਲ ਚਾਰਜ ਲਾ ਦਿੰਦੀ ਹੁੰਦੀ ਹਾਂ ਤੇ ਨਾਲ ਹੀ ਮੈਂ ਗੁਰਬਾਣੀ ਲਾ ਦਿੰਦੀ ਹੁੰਦੀ ਹਾਂ, ਜਿਹੜਾ ਆਪਣੇ ਦਰਬਾਰ ਸਾਹਿਬ ਤੋਂ ਚੱਲਦਾ ਸਿੱਧਾ ਲਾਈਵ, ਤੇ ਬਸ ਉਹ ਮੋਬਾਇਲ 'ਤੇ ਲਾ ਦਿੰਦੀ ਹੁੰਦੀ ਹਾਂ ਤੇ ਬਸ ਉਹ ਚੱਲੀ ਜਾਂਦਾ ਫਿਰ ਨਾਲ ਨਾਲ, ਤੇ ਨਾਲ ਹੀ ਆਪਾਂ ਚਾਹ ਪਾਣੀ ਬਣਾਉਂਦੇ ਹਾਂ ਤੇ ਬਸ ਕੰਨਾਂ 'ਚ ਵੀ ਪਈ ਜਾਂਦੀ ਬਾਣੀ ਤੇ ਨਾਲੇ ਮਨ ਦੇ ਵਿੱਚ ਹੈ ਨਾ, ਤੇ ਆਪਾਂ ਮੂੰਹ ਦੇ ਵਿੱਚ ਵੀ ਬਾਣੀ ਚੱਲ ਸਿਮਰਨ ਕਰ ਲੈਂਦੇ ਤਾਂ ਕਰਕੇ। ਤੇ ਬਸ ਜੀ ਇੱਥੇ ਫਿਰ ਮੈਂ ਆਟਾ ਗੁੰਨਤਾ ਸੀ। ਆਟਾ ਗੁੰਨਣ ਤੋਂ ਬਾਅਦ ਹੁਣ ਮੈਂ ਬਣਾਉਂਗੀ ਦੀਵੇ। ਦੀਵੇ ਦੋ ਬਣਾਉਂਗੀ, ਇੱਕ ਬੇਲ ਪੱਤਰ 'ਤੇ ਲਾਉਣ ਨੂੰ, ਇੱਕ ਸ਼ਿਵਲਿੰਗ 'ਤੇ ਲਾਉਣ ਨੂੰ। ਅੱਜ ਮੰਡੇ ਸੀ ਤਾਂ ਕਰਕੇ ਫਿਰ ਮੈਂ ਲੈ ਕੇ ਜਾਣੇ ਸੀ। ਤੇ ਫਿਰ ਬਸ ਇੱਥੇ ਫਿਰ ਮੈਂ ਆਟਾ ਵਗੈਰਾ ਗੁੰਨ ਕੇ ਤੇ ਬਸ ਹੱਥ ਵਗੈਰਾ ਪੂੰਝ ਲੂੰਗੀ ਚੰਗੀ ਤਰ੍ਹਾਂ, ਧੋ ਕੇ ਹੱਥ ਚੰਗੀ ਤਰ੍ਹਾਂ ਤੇ ਸੁੱਕੇ ਕਰਕੇ ਹੱਥ ਪੂੰਝ ਕੇ ਤੇ ਫਿਰ ਮੈਂ ਦੀਵੇ ਬਣਾਉਂਗੀ। ਤੇ ਬਸ ਫੁੱਲ ਨਾ ਹੁਣ ਝੜੇ ਪਏ ਆ ਸਾਰੇ, ਠੰਡ ਨਾਲ ਕੁਮਲਾ ਗਏ ਫੁੱਲ, ਤੇ ਤਾਂ ਕਰਕੇ ਫਿਰ ਫੁੱਲ ਤਾਂ ਹੁੰਦੇ ਨਹੀਂ, ਜੇ ਇੱਕ ਅੱਧਾ ਹੁੰਦਾ ਗੁਲਾਬ ਦਾ ਹੀ ਹੁੰਦਾ ਫਿਰ ਮੈਂ ਉਹ ਲੈ ਜਾਂਦੀ ਹੁੰਦੀ ਹਾਂ। ਤੇ ਅੱਜ ਇੱਕੋ ਹੀ ਖਿੜਿਆ ਹੋਇਆ ਸੀ ਫੁੱਲ, ਫਿਰ ਮੈਂ ਕਿਹਾ ਚੱਲ ਇੱਕ ਜਿਹੜਾ ਖਿੜਿਆ ਉਹੀ ਲੈ ਜਾਂਦੀ ਹਾਂ ਜਿੰਨੇ ਕੁ ਹੋਏ। ਤੇ ਬਾਕੀ ਭਗਵਾਨ ਨੂੰ ਤਾਂ ਕਹਿੰਦੇ ਹੁੰਦੇ ਆ ਹੈ ਨਾ ਵੀ ਚੜ੍ਹਾਵੇ ਦੀ ਨਹੀਂ ਲੋੜ ਹੁੰਦੀ, ਆਸਥਾ ਦੀ ਲੋੜ ਹੁੰਦੀ ਹੈ, ਵੀ ਆਪਣੇ ਜਿਹੜਾ ਆਪਾਂ ਮਨੋਂ ਭਗਵਾਨ ਨੂੰ ਧਿਆਈਏ ਸੱਚੇ ਦਿਲ ਨਾਲ, ਭਗਵਾਨ ਨੂੰ ਹੈ ਨਾ ਉਹ ਕਰੀਏ, ਸਿਮਰਨ ਕਰੀਏ, ਯਾਦ ਕਰੀਏ, ਤੇ ਭਗਵਾਨ ਉਹ 'ਤੇ ਦਇਆਵਾਨ ਹੋ ਜਾਂਦਾ। ਤੇ ਆਪਾਂ ਨੂੰ ਐਂ ਨਹੀਂ ਵੀ ਉਹ ਵੀ ਆਹ ਮੰਗਦਾ, ਆਹ ਮੈਨੂੰ ਚੜ੍ਹਾਓ, ਆਹ ਚੀਜ਼ ਲੈ ਕੇ ਜਾਓ। ਤੇ ਬਸ ਜੀ ਫਿਰ ਹੈ ਨਾ ਤਾਂ ਕਰਕੇ ਤੇ ਬਸ ਫਿਰ ਮੈਂ ਇੱਥੇ ਦੀਵੇ ਬਣਾ ਕੇ ਰੱਖ ਲੂੰਗੀ ਤੇ ਉਦੋਂ ਬਾਅਦ ਫਿਰ ਮੈਂ ਨਾਸ਼ਤਾ ਬਣਾਉਣ ਲੱਗੂੰਗੀ। ਤੇ ਰਿਸ਼ੂ ਰੈਡੀ ਹੋ ਗਿਆ ਸੀ, ਬਸ ਮੈਂ ਉਹਨੂੰ ਕਹੀ ਜਾਂਦੀ ਸੀ, ਮੈਂ ਕਿਹਾ 7:45 ਹੋ ਗਏ ਵੀ ਤੂੰ ਵੀ ਉਹ ਨਾਸ਼ਤਾ ਕਰ ਲਾ ਕੇ ਮੈਂ ਬਣਾਉਣ ਲੱਗੀ ਹਾਂ। ਤੇ ਮੈਂ ਮੰਦਰ ਨਾ ਬਾਅਦ 'ਚ ਜਾਊਂਗੀ ਰਿਸ਼ੂ ਦਾ ਨਾਸ਼ਤਾ ਬਣਾਉਣ ਤੋਂ ਬਾਅਦ, ਪਹਿਲਾਂ ਮੈਂ ਦੁੱਧ ਲੈ ਕੇ ਆਊਂਗੀ, ਨਾਸ਼ਤਾ ਬਣਾ ਕੇ ਫਿਰ ਮੈਂ ਮੰਦਰ ਜਾਊਂਗੀ, ਕਿਉਂਕਿ ਫਿਰ ਐਂ ਹੁੰਦਾ ਵੀ ਇਹਦੇ ਬੈਨ ਨਾ ਆ ਜਾਵੇ, ਵੀ ਆਪਾਂ ਲੇਟ ਹੋਈ ਜਾਂਦੇ, ਮੰਦਰ ਦੇ ਵਿੱਚ ਟਾਈਮ ਲੱਗ ਜਾਂਦਾ ਕਈ ਵਾਰ, ਹੋਰ ਪੂਜਾ ਕਰਦਾ ਹੁੰਦਾ ਕੋਈ ਜਣਾ ਮੂਹਰੇ ਤੇ, ਤਾਂ ਕਰਕੇ ਫਿਰ ਟਾਈਮ ਲੱਗ ਹੀ ਜਾਂਦਾ ਹੁੰਦਾ। ਤੇ ਫਿਰ ਮੈਂ ਕਿਹਾ ਚੱਲ ਵੀ ਮੈਂ ਬਾਅਦ 'ਚ ਆਰਾਮਦਾਰੀ ਨਾਲ ਜਾਊਂਗੀ, ਮਾਇੰਡ ਫਰੀ ਹੋ ਕੇ, ਤਾਂ ਕਰਕੇ। ਤੇ ਬਸ ਜੀ ਇੱਥੇ ਹੁਣ ਮੈਂ ਦੀਵੇ ਬਣਾ ਕੇ ਰੱਖ ਦੂੰਗੀ ਤੇ ਫਿਰ ਉਸ ਤੋਂ ਬਾਅਦ ਬਣਾਉਂਗੀ ਨਾਸ਼ਤਾ। ਤੇ ਬਸ ਜੀ ਇੱਥੇ ਮੈਂ ਸੂਟ ਸਟਿਚ ਕਰੀ ਜਾਂਦੀ ਸੀ ਤੇ ਇਹਨੂੰ 3 ਦਿਨ ਹੋ ਗਏ ਲਮਕਦੇ ਨੂੰ ਸੂਟ ਨੂੰ, ਪਤਾ ਨਹੀਂ ਕੀ ਹੋਇਆ ਹੈ ਨਾ, ਪਤਾ ਨਹੀਂ ਪੋਖਾ ਆਇਆ ਜਾਂ ਕਟਿੰਗ 'ਚ ਕਿ ਸਿਉਣ 'ਚ। ਤੇ ਬਸ ਫਿਰ ਮੈਂ ਥੋੜ੍ਹਾ ਥੋੜ੍ਹਾ ਕਰਕੇ ਸਿਉਂਈ ਜਾਂਦੀ ਹਾਂ ਤੇ ਫਿਰ ਅੱਜ ਸਟਿਚ ਪੂਰਾ ਕਰਕੇ ਹਟੂੰਗੀ। ਮੈਂ ਕਿਹਾ ਚੱਲ ਅੱਜ ਪੂਰਾ ਕਰਕੇ ਫਿਰ ਹੀ ਦਮ ਲਊਂਗੀ। ਤੇ ਬਸ ਫਿਰ ਮੈਂ ਸੁਨੇਹਾ ਨਾਲ ਗੱਲਾਂ ਵੀ ਕਰੀ ਜਾਂਦੀ ਸੀ ਤੇ ਇੱਥੇ ਫਿਰ ਮੈਂ ਸਟਿਚ ਵੀ ਕਰੀ ਜਾਂਦੀ ਸੀ। ਤੇ ਫਿਰ ਰੀਲ ਮੰਗਾਈ ਸੁਨੇਹਾ ਤੋਂ, ਮੁੱਕ ਗਈ ਸੀ, ਕਿਉਂਕਿ ਲਾਈਨਿੰਗ ਵਾਲੇ ਤੇ ਫਿਰ ਵਾਹਵਾ ਲੱਗ ਜਾਂਦੀ ਹੈ ਰੀਲ। ਤੇ ਬਾਕੀ ਰੀਲ ਦਾ ਧਾਗਾ ਵੀ ਅੱਜ ਕੱਲ੍ਹ ਥੋੜ੍ਹਾ ਹੀ ਹੁੰਦਾ ਰੀਲ 'ਤੇ ਚੜ੍ਹਿਆ ਹੋਇਆ, ਤਾਂ ਕਰਕੇ। ਤੇ ਬਸ ਇੱਕ ਸੂਟ ਮੇਰਾ ਰਹਿ ਗਿਆ ਸਟਿਚ ਕਰਨ ਵਾਲਾ, ਉਹਨੂੰ ਕੱਲ੍ਹ ਨੂੰ ਕਰੂੰਗੀ ਕਟਿੰਗ, ਤੇ ਪਹਿਲਾਂ ਤਰਪਾਈ ਤਰਪੂਈ ਕਰਕੇ ਰੱਖੂੰਗੀ ਉਹਨੂੰ ਕੰਪਲੀਟ। ਤੇ ਬਸ ਜੀ ਇੱਥੇ ਫਿਰ ਵੀਡੀਓ the and ਕਰਦੇ ਹਾਂ ਅੱਜ ਆਪਾਂ। ਅੱਜ ਦਾ ਵਲੋਗ ਤੁਹਾਨੂੰ ਕਿਹੋ ਜਿਹਾ ਲੱਗਿਆ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਜਿਹੜੇ ਸਾਡੇ ਚੈਨਲ ਦੇ ਉੱਪਰ ਵੀਰ ਭੈਣ ਨਵੇਂ ਆਏ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸੋਹਣੇ ਸੋਹਣੇ ਕਰਿਓ ਜੀ ਕਮੈਂਟ, ਤੇ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ ਜੀ। ਤੇ ਦੂਸਰੇ ਚੈਨਲ ਨੂੰ ਵੀ ਵੱਧ ਤੋਂ ਵੱਧ ਸਪੋਰਟ ਕਰੋ ਤੇ ਕੱਲ੍ਹ ਨੂੰ ਨਵੀਂ ਵੀਡੀਓ ਲੈ ਕੇ ਆਵਾਂਗੇ ਤੁਹਾਡੇ ਵਾਸਤੇ। ਤੇ ਸਾਰੇ ਹੱਸਦੇ ਰਹੋ, ਵਸਦੇ ਰਹੋ ਤੇ ਭਗਵਾਨ ਤੇ ਭਰੋਸਾ ਰੱਖੋ, ਸਾਰਾ ਕੁਝ ਸਹੀ ਕਰਦਾ ਭਗਵਾਨ। ਜਿੰਨਾ ਆਪਾਂ ਭਗਵਾਨ ਨੂੰ ਧਿਆਉਂਦੇ ਹਾਂ ਤੇ ਭਗਵਾਨ ਓਨਾ ਹੀ ਸਾਥ ਦਿੰਦਾ। ਤੇ ਬਸ ਜੀ ਪਰਮਾਤਮਾ ਸਾਰਿਆਂ ਨੂੰ ਰਾਜੀ ਖੁਸ਼ੀ ਰੱਖੇ, ਤੰਦਰੁਸਤੀ ਦੇਵੇ ਜੀ। ਧੰਨਵਾਦ ਜੀ।